Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਸੰਸਦ ਦੇ ਵਿੱਚ ਜਿਹੜਾ ਆ ਕਿਸੇ ਮੁੱਦੇ ਨੂੰ ਲੈ ਕੇ ਬਹਿਸ ਹੋ ਗਈ ਸੀਗੀ। ਅਮਿਤ ਸ਼ਾਹ ਜਿਹੜੇ ਕਿ ਕੇਂਦਰੀ ਮੰਤਰੀ, ਉਹਨਾਂ ਤੇ ਕਾਂਗਰਸ ਦੇ ਲੀਡਰਾਂ ਵਿੱਚ, ਉਸ ਦੌਰਾਨ ਅਮਿਤ ਸ਼ਾਹ ਕੇਂਦਰੀ ਮੰਤਰੀ ਵੱਲੋਂ ਜਿਹੜੀ ਆ ਸੰਵਿਧਾਨ ਨਿਰਮਾਤਾ ਡਾਕਟਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਉਹਨਾਂ ਦੇ ਉੱਤੇ ਇੱਕ ਜਿਹੜਾ ਆ ਸ਼ਬਦ ਵਰਤੇ ਗਏ ਉਹਨਾਂ ਲਈ, ਉਸ ਦੇ ਰੋਸ਼ ਵਜੋਂ ਅੱਜ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਆ bsp ਦੇ ਲੀਡਰਾਂ ਵੱਲੋਂ, bsp ਦੇ ਵਰਕਰਾਂ ਵੱਲੋਂ ਜਿਹੜਾ ਆ ਅਮਿਤ ਸ਼ਾਹ ਕੇਂਦਰੀ ਮੰਤਰੀ ਤੇ ਬੀਜੇਪੀ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਤੇ ਇਸ ਟਾਈਮ ਅਸੀਂ ਖੜੇ ਆ ਅੰਬੇਡਕਰ ਚੌਂਕ ਦੇ ਵਿੱਚ, ਜਿਹੜਾ ਕਿ ਨਵਾਂ ਸ਼ਹਿਰ ਚੰਡੀਗੜ੍ਹ ਚੌਂਕ ਦੇ ਨਜ਼ਦੀਕ ਹੀ ਆ, ਜਿੱਥੇ ਕਿ ਹੁਣ ਤੁਸੀਂ ਦੇਖੋਗੇ, ਮੈਂ ਆਪਣੇ ਕੈਮਰਾਮੈਨ ਨੂੰ ਦੱਸਣਾ ਚਾਹਾਂ ਕਵਾਂਗਾ ਕਿ ਉੱਥੇ bsp ਦੇ ਜਿਹੜੇ ਆ ਲੀਡਰਾਂ ਵੱਲੋਂ ਜਿਹੜਾ ਆ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਇਸ ਟਾਈਮ ਅੰਬੇਡਕਰ ਚੌਂਕ ਦੇ ਵਿੱਚ ਜਿਹੜਾ ਆ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਐਮਐਲਏ ਡਾਕਟਰ ਨਛੱਤਰਪਾਲ ਤੇ ਉਹਨਾਂ ਦੀ ਟੀਮ, ਉਹਨਾਂ ਦੇ ਸਾਥੀ ਜ਼ਿਲ੍ਹਾ ਪ੍ਰਧਾਨ ਸਰਬਜੀਤ ਜਾਫਰਪੁਰ, ਉਹਨਾਂ ਦੇ ਨਾਲ ਜਿਹੜਾ ਆ ਆ ਪ੍ਰਦਰਸ਼ਨ ਕੀਤਾ ਜਾ ਰਿਹਾ ਆ।
bsp ਮੈਦਾਨ ਮੇਂ, bsp ਮੈਦਾਨ ਮੇਂ, bsp ਮੈਦਾਨ ਮੇਂ, ਮਾਇਆਵਤੀ ਜੈਸੀ ਹੋ, ਮਾਇਆਵਤੀ ਜੈਸੀ ਹੋ, bsp ਮੈਦਾਨ ਮੇਂ, bsp ਮੈਦਾਨ ਮੇਂ। ਮੁਰਦਾਬਾਦ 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 ਮੁਰਦਾਬਾਦ, ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ।
bsp ਲੀਡਰਾਂ ਵਰਕਰਾਂ ਵੱਲੋਂ ਅਮਿਤ ਸ਼ਾਹ ਕੇਂਦਰੀ ਮੰਤਰੀ ਤੇ ਬੀਜੇਪੀ ਦੇ ਖਿਲਾਫ ਜਿਹੜਾ ਆ ਪ੍ਰਦਰਸ਼ਨ ਕਰਦੇ ਹੋਏ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਆ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਇਸ ਜਿਹੜਾ ਪ੍ਰਦਰਸ਼ਨ ਆ, ਇਹਨੂੰ ਜ਼ਿਲ੍ਹਾ ਪ੍ਰਧਾਨ ਸਰਬਜੀਤ ਜਾਫਰਪੁਰ, ਐਮਐਲਏ ਡਾਕਟਰ ਨਛੱਤਰਪਾਲ ਤੇ ਉਹਨਾਂ ਦੀ ਟੀਮ ਜਿਹੜੀ ਆ ਸਾਰੀ ਲੀਡ ਕਰ ਰਹੀ ਆ।
ਹਾਏ ਹਾਏ,
ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਨਵਾਂ ਸ਼ਹਿਰ ਅੰਬੇਡਕਰ ਚੌਂਕ ਦੀਆਂ ਤਸਵੀਰਾਂ ਨੇ।
ਹਾਏ ਹਾਏ ਆ ਕੀ ਹੋਇਆ? ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ, ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ, ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ, ਬੀਜੇਪੀ ਮੁਰਦਾਬਾਦ, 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 ਬੀਜੇਪੀ ਮੁਰਦਾਬਾਦ, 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 ਅਮਿਤ ਸ਼ਾਹ ਮੁਰਦਾਬਾਦ, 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 ਬਾਬਾ ਸਾਹਿਬ ਕੇ सम्मान में, bsp ਮੈਦਾਨ ਮੇਂ, ਬਾਬਾ ਸਾਹਿਬ ਕੇ सम्मान में, bsp ਮੈਦਾਨ ਮੇਂ, ਅਮਿਤ ਸ਼ਾਹ ਮੁਰਦਾਬਾਦ, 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 ਬੀਜੇਪੀ ਮੁਰਦਾਬਾਦ, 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 ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, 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 ਅਮਿਤ ਸ਼ਾਹ ਮੁਰਦਾਬਾਦ। ਬਾਬਾ ਸਾਹਿਬ ਜੀ ਤੁਹਾਡੀ ਮਿਹਨਤ ਕਮਾਈ ਤੇਰੇ ਬਾਬਾ ਸਾਹਿਬ ਜੀ ਤੁਹਾਡੀ ਨੇਕ ਕਮਾਈ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹੀ ਤਾਂ ਨੰਗੇ ਕਰਨਾ ਲੋਕਾਂ 'ਚ। ਬੇਬੀ ਕਾਂਗਰਸ ਵੀ ਬਾਬਾ ਸਾਹਿਬ ਦੇ ਖਿਲਾਫ ਰਹੀ।
ਜਿਹੜੀਆਂ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਨਵਾਂ ਸ਼ਹਿਰ ਅ, ਅੰਬੇਡਕਰ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ bsp ਲੀਡਰਾਂ ਵੱਲੋਂ
ਇੱਧਰ ਆਓ ਸਾਰੇ ਇਕੱਠੇ ਆਓ, ਪਿਛਲੇ ਪਾਸੇ ਨੂੰ। ਪਿੱਛੇ ਆਇਓ, ਪਿੱਛੇ ਆਇਓ ਸਾਰੇ। ਇੱਧਰ ਬਾਹਰੋਂ, ਇੱਧਰ ਨੂੰ, ਇੱਧਰਲੇ ਪਾਸੇ ਖੁੱਲੇ। ਇਹਦਾ ਬੰਦ ਕਰੋ ਯਾਰ, ਸੜਕ ਪਰੇ ਨੂੰ ਬੱਸ ਕੱਢ ਕੇ ਕਰ ਲਓ ਬੰਦ, ਆਇਓ ਪਿਛਲੇ ਪਾਸੇ ਆ, ਖੁੱਲੇ ਹੋ, ਪਰੇ ਪਰੇ ਨੂੰ ਹੋਵੋ, ਖੁੱਲੇ।
ਸੜਕ ਬੰਦ ਕਰ ਦਿਓ।
ਇੱਧਰ ਆਇਓ ਸਾਰੇ।
ਚਲੋ ਯਾਰ, ਘੇਰਾ
ਖੋਲ। ਤੂੰ ਪਿੱਛੇ ਚੱਲ ਬਈ, ਮਾਰੋ। ਤੂੰ ਪਿੱਛੇ ਚੱਲ, ਤੂੰ ਪਾਰਟੀ 'ਚ ਨਹੀਂ, ਜਦੋਂ ਪਾਰਟੀ ਜਾਊਂਗਾ ਫਿਰ ਆ ਜੀ। ਪਿੱਛੇ ਚੱਲ, ਜਿਹੜੇ ਬੰਦੇ ਪਾਰਟੀ ਜਾਓ ਪਾਰਟੀ ਜਾ, ਤੂੰ ਜਿਹੜੇ ਵਿੱਚ ਆ ਜਾਊਗਾ ਫਿਰ ਆ ਜੀ। ਚੱਲ ਪਿੱਛੇ, ਪਿੱਛੇ ਹੋ ਜਾ। ਅਬ ਹੁਕਮ ਹੈਗਾ ਵੀ ਠੀਕ ਆ, ਪਾਰਟੀ ਵਾਲਿਆਂ ਨੂੰ ਕਰਨ ਦੇ। ਇਹਦਾ ਕਾਂਗਰਸ ਵੀ ਕਰੀ ਜਾਂਦੀ ਆ। ਆ ਜਾਓ ਇੱਧਰਲੇ ਪਾਸੇ ਆ ਜਾਓ ਸਰ। ਅੱਜ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਦੇਸ਼ ਵਿਆਪੀ ਜਨ ਅੰਦੋਲਨ ਬੀਜੇਪੀ ਔਰ ਅਮਿਤ ਸ਼ਾਹ ਦੇ ਖਿਲਾਫ ਜੋ ਸ਼ੁਰੂ ਕੀਤਾ, ਦੇਸ਼ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਰਾਹੀਂ ਮੈਮੋਰੰਡਮ ਦਿੱਤੇ ਜਾ ਰਹੇ ਹਨ ਕਿ ਪਿਛਲੇ ਦਿਨੀ ਪੰ- ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ, ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਇਸ ਦੇਸ਼ ਨੂੰ ਚਲਾ ਰਿਹਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਜੋ ਉਹਨਾਂ ਨੇ ਕਿਹਾ, ਕਿਉਂਕਿ ਪਹਿਲਾਂ ਉਹ ਆਪਣੀਆਂ ਗੱਲਾਂ ਕਰਦੇ ਰਹੇ, ਕਿਤੇ ਨਾ ਕਿਤੇ ਉਹਨਾਂ ਦੇ ਮੂੰਹੋਂ ਅੰਦਰਲੀ ਗੱਲ ਬਾਹਰ ਆ ਗਈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿੰਨਾ ਅੰਬੇਡਕਰ ਅੰਬੇਡਕਰ ਤੁਸੀਂ ਕਰਦੇ ਆ, ਜਿੰਨਾ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਦੀ ਪ੍ਰਾਪਤੀ ਹੋ ਜਾਣੀ ਚਾਹੀਦੀ ਸੀ।
ਸਵਰਗ ਦਾ ਅਸੀਂ ਨਹੀਂ ਦੇਖਿਆ, ਨਰਕ ਸਵਰਗ ਅਸੀਂ ਸੁਣਿਆ, ਪਰ ਸਾਡੇ ਬਜ਼ੁਰਗਾਂ ਨੇ ਨਰਕ ਜਿਹੜਾ ਦੇਖਿਆ। ਇਸ ਦੇਸ਼ ਦੇ ਅੰਦਰ ਕਰੋੜਾਂ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਸੀ, ਤਾਂ ਉਸ ਮਹਾਨ ਰਹਿਬਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹਨਾਂ ਕਰੋੜਾਂ ਲੋਕਾਂ ਨੂੰ ਜੋ ਮਾਨਵਤਾਵਾਦੀ ਹੱਕ ਹਕੂਕ ਦਿੱਤੇ, ਜਿਨ੍ਹਾਂ ਕਰਕੇ ਦੇਸ਼ ਦੇ ਅੰਦਰ ਐਮਐਲਏ, ਐਮਪੀ, ਪੰਚ, ਸਰਪੰਚ, ਨੌਕਰੀਆਂ, ਆਈਏਐਸ, ਆਈਪੀਐਸ ਦੇ ਅੰਦਰ ਲੋਕ ਗਏ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ। ਅਸੀਂ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਰੱਬ ਤਾਂ ਅਸੀਂ ਨਹੀਂ ਦੇਖਿਆ, ਸਵਰਗ ਤਾਂ ਨਹੀਂ ਦੇਖਿਆ, ਸਾਡਾ ਰੱਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਜਿਹਨੇ ਸਾਨੂੰ ਸਵਰਗ ਦੀ ਜ਼ਿੰਦਗੀ ਜੀਂਦੇ ਜੀ ਦਿੱਤੀ। ਕਿਉਂਕਿ ਬੀਜੇਪੀ ਦਾ ਏਜੰਡਾ ਸੀਗਾ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਲੜਾਈ ਲੜ ਰਹੇ ਸੀ ਤਾਂ ਉਸ ਸਮੇਂ ਜਿਹੜੇ ਆਰਐਸਐਸ ਦੇ, ਬੀਜੇਪੀ ਦੇ ਲੋਕ ਸੀਗੇ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਸੀ। ਅੱਜ ਕਾਂਗਰਸ ਸਦਨ ਦੇ ਅੰਦਰ ਔਰ ਬਾਹਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਗੱਲਾਂ ਕਰ ਰਹੀ ਹੈ, ਤਾਂ ਉਹਨੂੰ ਵੀ ਪੁੱਛਣਾ ਚਾਹੀਦਾ ਕਿ ਕਾਂਗਰਸ ਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਚਾਹੀਦਾ ਕਿ ਜਿਹੜੀ ਕਾਂਗਰਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੀ ਰਹੀ, ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੈਸਰ ਔਰ ਖੁਲਨਾ ਤੋਂ ਜਿੱਤ ਕੇ ਗਏ, ਤਾਂ ਇਸ ਕਾਂਗਰਸ ਨੇ ਉਹ ਇਲਾਕੇ ਪਾਕਿਸਤਾਨ ਨੂੰ ਦਿੱਤੇ ਕਿ ਬਾਬਾ ਸਾਹਿਬ ਪਾਕਿਸਤਾਨ ਅਸੈਂਬਲੀ ਦੇ, ਕਨਸਟੀਟਿਊਸ਼ਨ ਅਸੈਂਬਲੀ ਦੇ ਜਿਹੜੇ ਮੈਂਬਰ ਬਣਨਗੇ। ਇਸ ਕਾਂਗਰਸ ਦੇ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਉੱਨੀ ਸੌ ਇਕਵੰਜਾ ਦੇ ਅੰਦਰ ਪਹਿਲੀ ਕੈਬਨਿਟ ਤੋਂ ਅਸਤੀਫਾ ਦੇਣਾ ਪਿਆ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਰਟੀਕਲ ਤਿੰਨ ਸੌ ਚਾਰ, ਜਿਹਦੇ ਵਿੱਚ ਲਿਖਿਆ ਕਿ ਮੰਡਲ ਕਮਿਸ਼ਨ ਰਿਪੋਰਟ, ਜਿਹੜੇ ਹੋਰ ਹੱਕ ਹਕੂਕ ਆ ਉਹ ਮਿਲਣੇ ਚਾਹੀਦੇ ਆ, ਤਾਂ ਕੈਬਨਿਟ ਨੇ ਜਦੋਂ ਮਨਾ ਕਰਤਾ ਤੇ ਬਾਬਾ ਸਾਹਿਬ ਨੂੰ ਉੱਨੀ ਸੌ ਇਕਵੰਜਾ ਦੇ ਅੰਦਰ ਪਹਿਲੀ ਵਾਰ ਕਾਂਗਰਸ ਦੀ ਜਿਹੜੀ ਗਵਰਨਮੈਂਟ ਸੀ ਉਹਦੇ ਵਿੱਚ ਰਿਜ਼ਾਈਨ ਕਰਨਾ ਪਿਆ ਲਾਅ ਮਿਨਿਸਟਰੀ ਤੋਂ। ਇਸ ਕਰਕੇ ਅੱਜ ਲੋਕਾਂ ਨੂੰ ਪਛਾਣਨਾ ਹੋਊਗਾ ਕਿ ਜਿਹੜੇ ਲੋਕ ਬਾਬਾ ਸਾਹਿਬ ਨੂੰ ਅੰਗਰੇਜ਼ਾਂ ਦਾ ਪਿੱਠੂ ਦੱਸਦੇ ਰਹੇ, ਜਿਹੜੇ ਲੋਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਰਹੇ, ਜਿਹੜੇ ਸਾਡੇ ਹੱਕ ਅਧਿਕਾਰਾਂ ਦਾ ਵਿਰੋਧ ਕਰਦੇ ਰਹੇ, ਜਦੋਂ ਪੰਜਾਬ ਤੋਂ ਉੱਠੇ ਉਸ ਮਹਾਨ ਸੂਰਮੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅੰਦੋਲਨ ਪੂਰੇ ਦੇਸ਼ 'ਚ ਖੜਾ ਕੀਤਾ, ਜਿਸ ਬਾਬਾ ਸਾਹਿਬ ਨੂੰ ਲੋਕ ਭੁੱਲ ਗਏ ਸੀ, ਕਾਂਸ਼ੀ ਰਾਮ ਸਾਹਿਬ ਨੇ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ ਲੋਕ ਕਹਿਣ ਲੱਗੇ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਗੱਲ ਸੀ, ਉਹਨਾਂ ਦੁਆਰਾ ਅਧਿਕਾਰ ਸੀਗੇ, ਉਹਨਾਂ ਦੁਆਰਾ ਦਿੱਤੇ ਸਾਨੂੰ ਮਾਨ ਸਨਮਾਨ ਸੀਗਾ, ਉਹ ਲੋਕਾਂ ਨੂੰ ਜਦੋਂ ਮਿਲਿਆ ਤਾਂ ਜੋ ਹੀ ਕਾਂਗਰਸ ਬਾਬਾ ਸਾਹਿਬ ਦੇ ਗੁਣ ਗਾਣ ਲੱਗੀ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਭੈਣ ਕੁਮਾਰੀ ਮਾਇਆਵਤੀ ਜੀ ਦਾ ਅੱਜ ਸਾਨੂੰ ਹੁਕਮ ਸੀਗਾ, ਆ ਸਾਨੂੰ ਆਦੇਸ਼ ਸੀਗਾ, ਉਹ ਅਸੀਂ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਮੈਮੋਰੰਡਮ ਦੇ ਰਹੇ ਹਾਂ।
ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਸਟੇਟ ਦੀ ਲੀਡਰਸ਼ਿਪ ਸਾਨੂੰ ਦਊਗੀ, ਉਹਨੂੰ ਇੰਪਲੀਮੈਂਟ ਕਰਾਂਗੇ। ਮੇਰੀ ਇਹੀ ਬੇਨਤੀ ਆ ਕਿ ਕੁਝ ਲੋਕ ਜਿਹੜੇ ਸਮੇਂ-ਸਮੇਂ ਤੇ ਦੂਜੀਆਂ ਪਾਰਟੀਆਂ ਦੇ ਪਿੱਠੂ ਬਣੇ ਰਹਿੰਦੇ ਆ, ਆਪਣੇ ਲੋਕਾਂ ਨੂੰ ਹਰਾਉਣ ਦਾ ਕੰਮ ਕਰਦੇ ਆ, ਉਹਨਾਂ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਦੂਜਿਆਂ ਦਾ ਹੱਟ ਠੋਕਾ ਬਣੇ ਹੁੰਦੇ ਆ। ਇਸ ਕਰਕੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਜਿਹੜਾ ਮੈਮੋਰੰਡਮ ਹੈ ਕਿ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ, ਭੈਣ ਜੀ ਨੇ ਉਹਨਾਂ ਨੂੰ ਟਾਈਮ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਦੇਣਗੇ, ਉਹਨੂੰ ਅਸੀਂ ਨੇਪਰੇ ਚਾੜਾਂਗੇ। ਅੱਜ ਦੇ ਇਸ ਮੌਕੇ ਤੇ ਸਮੁੱਚੇ ਜ਼ਿਲ੍ਹੇ ਦੇ ਸਤਿਕਾਰਯੋਗ ਸਾਥੀ ਪ੍ਰਵੀਨ ਬੰਗਾ ਜੀ, ਜ਼ਿਲ੍ਹਾ ਪ੍ਰਧਾਨ ਸਾਡੇ ਸਰਬਜੀਤ ਜਾਫਰਪੁਰ ਜੀ, ਵਿਧਾਨ ਸਭਾ ਦੇ ਪ੍ਰਧਾਨ ਸਾਡੇ ਸਰਪੰਚ, ਪੈਂਚ, ਆਗੂ ਸਾਹਿਬਾਨ ਵੱਡੀ ਗਿਣਤੀ ਚ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੁਕਮ ਦੇ ਅਨੁਸਾਰ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਪਮਾਨ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਇਕੱਠੇ ਹੋਏ ਆ, ਉਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ। ਏਡੀਸੀ ਸਾਹਿਬ।
ਜਿਹੜੇ ਹੁਣ bsp ਆਗੂਆਂ ਵੱਲੋਂ ਜਿਹੜਾ ਆ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਅਹ, ਇਸ ਟਾਈਮ ਏਡੀਸੀ ਨਵਾਂ ਸ਼ਹਿਰ ਉਹਨਾਂ ਨੂੰ ਜਿਹੜਾ ਆ ਡਾਕਟਰ।
ਪਾਰਟੀ ਜਿੰਦਾਬਾਦ।